ਕਥਾ ਪ੍ਰਚੀਨ ਪੰਥ ਪ੍ਰਕਾਸ਼। ਪੰਥ ਪ੍ਰਕਾਸ਼ ਗਿਆਨੀ ਸ਼ੇਰ ਸਿੰਘ ਅੰਬਾਲੇ ਵਾਲੇ, ਉਹਨਾਂ ਨੇ ਇਸ ਦਾ ਤਰਜਮਾ ਕੀਤਾ ਹੈ। ਤੁਸੀਂ YouTube ਤੇ ਸਾਰੀਆਂ ਵੀਡੀਓ ਪਈਆਂ ਦੇਖ ਸਕਦੇ ਹੋ। ਮੈਂ ਉਹ ਵੇਖ ਰਿਹਾ ਸੀ ਤੇ ਮੈਨੂੰ ਉਸ ਦਾ ਇਤਿਹਾਸ, ਕੋਟ ਈਸੇ ਖਾਂ ਦਾ ਇਤਿਹਾਸ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ ਮਿਲਿਆ ਤੇ ਮੈਂ ਉਹ ਰਿਕਾਰਡ ਕੀਤਾ ਤੇ ਉਹ ਮੈਂ ਤੁਹਾਨੂੰ ਸੁਣਾਉਣਾ। ਇਹ ਕੋਟ ਈਸੇ ਖਾਂ ਦੇ ਪੱਤਰਕਾਰ ਹਨ। ਆਹ ਕੋਟ ਈਸੇ ਖਾਂ ਦੇਖ ਲਓ, ਇਸ ਦੀਆਂ ਸੜਕਾਂ, ਇਸ ਦੀਆਂ ਗਲੀਆਂ ਤੇ ਡਰੋਨ ਨਾਲ ਵੀ ਉੱਪਰੋਂ ਕੋਟ ਈਸੇ ਖਾਂ ਦੇ ਘਰ ਦਿਖਾਏ ਹੋਏ ਹਨ। ਪੁਰਾਣੀਆਂ ਇੱਟਾਂ ਦੇ ਘਰ ਅੱਜ ਵੀ ਹਨ। ਕਾਫੀ ਕੁਛ ਬਦਲ ਗਿਆ ਹੈ, ਨਵਾਂ ਚੀਜ਼ਾਂ ਬਣ ਗਈਆਂ ਹਨ, ਪੱਕਾ ਬਣ ਗਿਆ ਹੈ। ਪਰ ਇਹ ਕੋਟ ਈਸੇ ਖਾਂ ਦਰਵਾਜ਼ੇ ਤੋਂ ਪਿੱਛੇ ਪਿੱਛੇ ਸ਼ਹਿਰ ਹੁੰਦਾ ਸੀ। ਕੋਟ ਈਸੇ ਖਾਂ ਦੇ ਚਾਰ ਦਰਵਾਜ਼ੇ ਹੁੰਦੇ ਸਨ। ਇੱਕ ਤਲਵੰਡੀ ਦਰਵਾਜ਼ਾ, ਇੱਕ ਜਾਨੀਆਂ ਵਾਲਾ ਦਰਵਾਜ਼ਾ, ਇੱਕ ਮੁੰਸ਼ੀ ਵਾਲਾ ਚੌਕ, ਯਾਨੀ ਕਿ ਉਸ ਤੋਂ ਅੱਗੇ ਮਸੀਤਾਂ ਵਾਲਾ ਦਰਵਾਜ਼ਾ, ਫਿਰ ਜਿਹੜਾ ਕੋਟ ਮੇਨ ਬਾਜ਼ਾਰ ਸੀ, ਜਿਹੜਾ ਗਲਹੋਟੀ ਵੱਲ ਨੂੰ ਉਸ ਦਾ ਮੂੰਹ ਹੈ, ਉਹ ਹੁੰਦਾ ਸੀ। ਉਹ ਦਰਵਾਜ਼ਾ ਅੱਜ ਵੀ ਹੈ। ਮਸੀਤਾਂ ਵਾਲਾ ਦਰਵਾਜ਼ਾ ਦੇ ਕਿਨਾਰੇ ਢੱਠ ਗਏ ਹਨ। ਤਲਵੰਡੀ ਦਰਵਾਜ਼ਾ ਵੀ ਕੁਛ ਨਾ ਕੁਛ ਹੈ। ਇਸ ਦਰਵਾਜ਼ਿਆਂ ਦੇ ਸਾਈਡਾਂ ਤੇ ਚਾਰ ਵੱਡੇ ਵੱਡੇ ਥੰਮ੍ਹ, ਚਾਰ ਮੀਨਾਰ ਹੁੰਦੇ ਸਨ, ਜੋ ਕਾਫੀ ਦੇਖਣ ਵਾਲੇ ਸਨ। ਦੋ ਮੀਨਾਰ ਮੈਂ ਦੇਖੇ ਹੋਏ ਹਨ। ਬਾਕੀ ਪੁਰਾਣੀਆਂ ਇਮਾਰਤਾਂ ਮੈਂ ਸਾਰੀਆਂ ਦੇਖੀਆਂ ਹੋਈਆਂ ਹਨ। ਸਾਰੀਆਂ ਮੈਂ ਰਿਕਾਰਡ ਕਰਕੇ ਵੀਡੀਓ ਬਣਾਈ ਹੋਈਆਂ ਹੈ, ਉਹ ਮੈਂ ਯਾਦਾਂ ਰੱਖੀਆਂ ਹੋਈਆਂ ਹਨ। ਉਹ ਉਹਨਾਂ ਵਿੱਚੋਂ ਇੱਕ ਦੋ ਤੁਹਾਨੂੰ ਮੈਂ ਦਿਖਾਉਂਦਾ ਹਾਂ, ਤੁਸੀਂ ਵੇਖੋਗੇ। ਇਹ ਕੋਟ ਈਸੇ ਖਾਂ ਦੇ ਮੇਨ ਘਰ ਹਨ। ਹੁਣ ਕਾਫੀ ਬਦਲ ਗਿਆ ਹੈ, ਕਾਫੀ ਸੋਹਣਾ ਬਣ ਗਿਆ ਹੈ। ਇੱਥੋਂ ਦੀਆਂ ਬਿਲਡਿੰਗਾਂ ਕਾਫੀ ਸੋਹਣੀਆਂ ਹਨ। ਇੱਥੇ ਸਕੂਲ ਬਹੁਤ ਹਨ। ਹੇਮਕੁੰਟ ਸਕੂਲ ਹੈ, ਕੈਂਬਰਿਜ ਸਕੂਲ ਹੈ, ਦਸ਼ਮੇਸ਼ ਸਕੂਲ ਹੈ, ਐਵਰਗਰੀਨ ਸਕੂਲ ਹੈ। ਇਹ ਬਹੁਤ ਜ਼ਿਆਦਾ ਇਹ ਵੱਡੇ ਵੱਡੇ ਸਕੂਲ ਹਨ। ਪਾਥਵੇ ਗਲੋਬਲ ਸਕੂਲ ਹੈ ਤੇ ਨਿੱਕੇ ਸਕੂਲ ਵੀ ਬਹੁਤ ਹਨ, ਸਰਕਾਰੀ ਸਕੂਲ ਵੀ ਬਹੁਤ ਹਨ। ਇਹ ਜੀਰਾ ਰੋਡ ਹੈ। ਜੀਰਾ ਰੋਡ ਪੁਲਿਸ ਥਾਣਾ ਇੱਥੇ ਹੀ ਹੈ। ਮੇਨ ਮੋਬਾਈਲ ਦੇ ਟਾਵਰ ਕਾਫੀ ਹਨ। ਪੈਟਰੋਲ ਪੰਪ ਹਰੇਕ ਸੜਕ ਉੱਪਰ ਬਣਿਆ ਹੋਇਆ ਹੈ। ਕੋਟ ਈਸੇ ਖਾਂ ਦਾ ਕਿਲ੍ਹਾ ਇਸ ਤਰ੍ਹਾਂ ਬਣਿਆ ਸੀਗਾ। 1706 ਈਸਵੀ ਵਿੱਚ ਦਿੱਲੀ ਦਾ ਅਧਿਕਾਰੀ ਸੀ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ 1708 ਵਿੱਚ ਜੋਤੀ ਜੋਤ ਸਮਾਉਂਦੇ ਹਨ, ਉਦੋਂ ਕਪੂਰ ਸਿੰਘ ਬਰਾੜ ਕੋਟਕਪੂਰੇ ਦਾ ਜੋ ਚੌਧਰੀ ਸੀ ਤੇ ਉੱਧਰੋਂ ਕੋਟ ਈਸੇ ਖਾਂ ਦਾ ਚੌਧਰੀ ਸੀ, ਇਹ ਆਪਸ ਵਿੱਚ ਮਾਮਲਾ ਸਾਰਾ ਦਿੱਲੀ ਭੇਜਦੇ ਸਨ।
ਇਸ ਦੇ ਕੋਲ ਵੀ ਕਾਫੀ ਪਿੰਡ ਸਨ, 30-40 ਪਿੰਡ ਸਨ, ਜਿਸ ਤਰ੍ਹਾਂ ਮਸੀਤਾਂ, ਬਰਾਮਕੇ, ਸ਼ੇਰੇਵਾਲਾ, ਬੱਗੇ, ਭੈਣੀ, ਧਰਮਕੋਟ ਸ਼ਹਿਰ, ਕੋਟ ਸਦਰ ਖਾਂ, ਮਸੀਤਾਂ, ਬਰਾਮਕੇ, ਦੌਲੇਵਾਲਾ। ਦੌਲੇਵਾਲਾ ਇਸ ਦੇ ਪਿਤਾ ਦੌਲਤ ਖਾਂ ਦਾ, ਉਸ ਦੇ ਨਾਂ 'ਤੇ ਵਸਿਆ ਹੋਇਆ ਹੈ। ਨਾਲ ਦਰਗਾਹੀ ਸ਼ਾਹ ਪਿੰਡ ਹੈ, ਝੰਡੇ ਬੱਗਾ, ਮੁੰਨਾ ਮਨਾਵਾਂ, ਮੰਗੇ ਖਾਂ, ਜੱਲੇ ਖਾਂ, ਤਲਵੰਡੀ, ਇਹ ਸਾਰੇ ਪਿੰਡ ਇਸ ਦੇ ਏਰੀਏ ਵਿੱਚ ਆਉਂਦੇ ਸਨ। ਤੇ ਇਸ ਨੂੰ ਕੋਟ ਈਸੇ ਖਾਂ ਦੀ ਮੌਤ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਨੇ ਇਸ ਨੂੰ ਵਸਾਇਆ। ਉਹਨਾਂ ਨੇ ਖੂਹਾਂ ਦੀ ਜ਼ਿਆਦਾ ਮੰਗ ਹੋਣ ਕਰਕੇ ਖੂਹ ਬਹੁਤ ਬਣਵਾਏ। ਸਤਲੁਜ ਦਰਿਆ ਨੇੜੇ ਸੀ ਤੇ ਇੱਕ ਕੋਟ ਈਸੇ ਖਾਂ ਦੇ ਨਾਲ ਨਦੀ ਲੰਘਦੀ ਸੀ, ਛੋਟੀ ਜਿਹੀ ਨਹਿਰ ਨੇ, ਉਹ ਤੋਂ ਪਾਣੀ ਕੋਟ ਈਸੇ ਖਾਂ ਵਾਸਤੇ ਲੈ ਕੇ ਆਂਦਾ। ਉਸ ਨੂੰ ਬੌਲੀ ਵਿੱਚ ਸਾਫ਼ ਕਰਕੇ ਲੋਕ ਉੱਥੋਂ ਪਾਣੀ ਪੀਂਦੇ ਸਨ, ਪਸ਼ੂਆਂ ਨੂੰ ਪਿਆਉਂਦੇ ਸਨ, ਕੱਪੜੇ ਵਗੈਰਾ ਧੋਂਦੇ ਸਨ। ਉੱਥੋਂ ਇੱਕ ਛੋਟੀ ਇੱਕ ਲੈ ਕੇ ਆਂਦੀ ਖਾਲੀ, ਉਹ ਅੱਜ ਵੀ ਹੈਗੀ ਆ। ਤੇ ਇਸ ਤਰ੍ਹਾਂ ਦੀ ਬਹੁਤ ਵਧੀਆ ਜੱਸਾ ਸਿੰਘ ਆਹਲੂਵਾਲੀਆ ਨੇ ਕੀਤਾ। ਜੱਸਾ ਸਿੰਘ ਆਹਲੂਵਾਲੀਆ ਨੇ ਇੱਥੇ ਰਹਿੰਦਿਆਂ ਹੋਇਆਂ ਜਦੋਂ ਅੰਮ੍ਰਿਤਸਰ ਸਾਹਿਬ ਦੀ ਬਿਲਡਿੰਗ ਢੱਠ ਗਈ ਸੀ ਤੇ ਉਹ 7 ਲੱਖ ਤੇ ਕੁਛ ਰੁਪਏ ਇਹ ਸਾਰੇ ਏਰੀਏ ਵਿੱਚੋਂ ਇਕੱਠੇ ਕਰਕੇ ਉਸ ਨੇ ਦੁਬਾਰਾ ਦੇਸ ਰਾਜ ਕੋਲੋਂ ਦੁਬਾਰਾ ਮੁਰੰਮਤ ਕਰਵਾਈ ਸੀ, ਦੁਬਾਰਾ ਨਵੇਂ ਸਿਰੋਂ ਬਣਵਾਇਆ ਸੀ। ਜੱਸਾ ਸਿੰਘ ਆਹਲੂਵਾਲੀਆ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਇਹ ਕੋਟ ਈਸੇ ਖਾਂ ਉੱਪਰੋਂ ਡਰੋਨ ਰਾਹੀਂ ਹੈ ਤੇ ਕਾਫੀ ਬਿਲਡਿੰਗਾਂ ਸੋਹਣੀਆਂ ਹਨ, ਲੋਕ ਬਹੁਤ ਚੰਗੇ ਹਨ, ਕਾਫੀ ਤਰੱਕੀ ਕੀਤੀ ਹੋਈ ਹੈ ਕੋਟ ਈਸੇ ਖਾਂ ਸ਼ਹਿਰ ਨੇ। ਤੇ ਕੋਟ ਈਸੇ ਖਾਂ ਜੀਰੇ ਤੋਂ ਲਗਭਗ 13 ਕਿਲੋਮੀਟਰ ਦੂਰ ਹੈ, ਮੋਗੇ ਤੋਂ 15 ਕਿਲੋਮੀਟਰ ਦੂਰ ਹੈ, ਧਰਮਕੋਟ ਇੱਥੋਂ 8 ਕਿਲੋਮੀਟਰ ਹੈ। ਇਹ ਕੜਿਆਲ ਪਿੰਡ, ਚੀਮਾ ਪਿੰਡ ਤੇ ਉਸ ਤੋਂ ਬਾਅਦ ਧਰਮਕੋਟ ਰੋਡ ਤੇ ਜਲਾਲਾਬਾਦ, ਇਹ ਸਾਰੇ ਇੱਥੋਂ ਸੜਕਾਂ ਜਾਂਦੀਆਂ ਹਨ। ਤੇ ਗਲੋਟੀ ਤੋਂ ਅੱਗੇ ਖੋਸਾ ਕੋਟਲਾ, ਢੱਲੇ ਕੇ ਅਗਾਂਹ ਮੋਗੇ ਨੂੰ। ਇਹ ਬਾਬਾ ਸੁੰਦਰ ਸਿੰਘ ਸੀ, ਇਹ ਤਾਂ ਇੰਨੇ ਮਹਾਨ ਤਪਸਵੀ ਸਨ। ਹੁਣ ਇਹ ਕਥਾ ਸ਼ੁਰੂ ਹੋ ਗਈ ਹੈ, ਤੁਹਾਨੂੰ ਮੈਂ ਕਥਾ ਸੁਣਾਉਣਾ। ਸੂਰਜ ਪ੍ਰਕਾਸ਼ ਵਿੱਚ ਜਦੋਂ ਰਤਨ ਸਿੰਘ ਭੰਗੂ ਨੇ ਆਪਣੇ ਦਾਦਾ ਜੀ ਉਹਨਾਂ ਪਾਸੋਂ ਸੁਣੀ ਇੱਕ ਕਵਿਤਾ, ਇੱਕ ਕਹਾਣੀ, ਤੇ ਉਸ ਨੂੰ ਇਹਨਾਂ ਨੇ ਪੰਥ ਪ੍ਰਕਾਸ਼ ਵਿੱਚ ਦਰਜ ਕੀਤਾ। ਜੋ ਇਹਨਾਂ ਨੇ ਕਵਿਤਾ ਦੇ ਰੂਪ ਵਿੱਚ ਲਿਖਿਆ, ਉਹ ਆਪਾਂ ਨੂੰ ਸਮਝ ਘੱਟ ਆਉਂਦੀ ਹੈ, ਪਰ ਸ਼ੇਰ ਸਿੰਘ ਅੰਬਾਲੇ ਵਾਲੇ ਇਹ ਕਥਾਵਾਚਕ, ਇਹਨਾਂ ਨੇ ਪ੍ਰਚੀਨ ਪੰਥ ਪ੍ਰਕਾਸ਼ ਨੂੰ ਬਹੁਤ ਸੁਚੱਜੇ ਢੰਗ ਨਾਲ ਬਿਆਨ ਕੀਤਾ ਤੇ ਤੁਸੀਂ ਉਹ ਸਾਰੀ ਸੁਣੋ। ਇਸ ਵਿੱਚ ਕੋਟ ਈਸੇ ਖਾਂ ਦਾ ਪ੍ਰਸੰਗ ਹੈ। ਬਾਕੀ ਤੁਸੀਂ ਸਾਰੀਆਂ ਸੁਣ ਸਕਦੇ ਹੋ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਪੇਸ਼ ਕੀਤਾ ਹੈ। ਲਓ ਸੁਣੋ।
ਦਿਨ ਰਹਿ ਕੇ ਸਤਿਗੁਰੂ ਜੀ ਜਦੋਂ ਕਪੂਰੇ ਨੂੰ ਕਿਲ੍ਹੇ ਦੀ ਗੱਲ ਕੀਤੀ, ਕਪੂਰੇ ਨੇ ਨਾਂਹ ਕਰ ਦਿੱਤੀ। ਗੁਰੂ ਸਾਹਿਬ ਫਿਰ ਰੁਕੇ ਨਹੀਂ, ਕੋਟ ਕਪੂਰੇ ਤੋਂ ਅੱਗੇ ਚਲੇ ਗਏ ਸਨ। ਬਾਅਦ ਵਿੱਚ ਮੁਕਤਸਰ ਸਾਹਿਬ ਦਾ ਜੰਗ ਹੋਇਆ ਸੀਗਾ। ਇਹ ਮੁਕਤਸਰ ਦੇ ਜੰਗ ਤੋਂ ਪਹਿਲਾਂ ਗੁਰੂ ਸਾਹਿਬ ਨੇ ਕਿਲ੍ਹਾ ਮੰਗਿਆ ਸੀ। ਸੋ ਕਪੂਰਾ ਗੁਰੂ ਸਾਹਿਬ ਦਾ ਬਚਨ ਨਹੀਂ ਮੰਨ ਸਕਿਆ, ਸਤਿਗੁਰਾਂ ਨੂੰ ਕਿਲ੍ਹਾ ਨਹੀਂ ਦਿੱਤਾ ਤੇ ਉਲਟਾ ਮਰਨ ਦਾ, ਫਾਹੇ ਲੱਗ ਕੇ ਮਰਨ ਦਾ ਸਰਾਪ ਲੈ ਬੈਠਾ।
ਜਿਮ ਚੜ੍ਹ ਫਾਹੈ ਸੋ ਮੁਇਓ, ਸੋ ਮੈਂ ਦਿਉ ਬਤਾਏ।
ਸ਼ਹੀਦ ਭਾਈ ਰਤਨ ਸਿੰਘ ਜੀ ਭੰਗੂ ਲਿਖਦੇ ਹਨ, ਜਿਸ ਤਰ੍ਹਾਂ ਕਪੂਰਾ ਫਾਹੇ ਲੱਗ ਕੇ ਮਰਿਆ, ਗੁਰੂ ਕਲਗੀਧਰ ਜੀ ਦੇ ਬਚਨ ਜਿਸ ਤਰ੍ਹਾਂ ਪੂਰੇ ਹੋਏ, ਉਹ ਮੈਂ ਕਥਾ ਲਿਖਦਾ ਹਾਂ।
ਚਉਪਈ ਹਾਕਮ ਈਸਾਈਓ ਖਾਨ ਕਹਾਏ।
ਸਾਧ ਸੰਗਤ ਜੀ, ਇੱਕ ਹਾਕਮ ਸੀ ਤੁਰਕਾਂ ਦਾ, ਉਹਦਾ ਨਾਮ ਸੀ ਈਸਾ ਖਾਂ ਮੰਝ। ਈਸੇ ਖਾਂ ਹਾਕਮ ਕਹਾਉਂਦਾ ਸੀ।
ਮੰਝ ਰੰਗੜ ਤਿਨ ਕੋਟ ਬਨਾਏ।
ਮੰਝ ਗੋਤ ਦਾ ਰੰਗੜ ਸੀਗਾ ਈਸੇ ਖਾਂ। ਉਹਨੇ ਮਾਲਵੇ ਦੀ ਧਰਤੀ ਤੇ ਬਹੁਤ ਵੱਡਾ ਕਿਲ੍ਹਾ ਤਿਆਰ ਕਰਵਾਇਆ ਸੀ। ਅੱਜ ਕੱਲ੍ਹ ਉਸ ਜਗ੍ਹਾ ਦਾ ਨਾਮ ਕੋਟ ਈਸੇ ਖਾਂ ਕਰਕੇ ਮੋਗੇ ਤੋਂ ਕੋਈ 20 ਕੁ ਕਿਲੋਮੀਟਰ ਦੀ ਦੂਰੀ ਤੇ ਅੰਮ੍ਰਿਤਸਰ ਰੋਡ ਦੇ ਉੱਤੇ ਵਾਕਿਆ ਹੈ। ਕੋਟ ਈਸੇ ਖਾਂ, ਈਸੇ ਖਾਂ ਦਾ ਕਿਲ੍ਹਾ। ਈਸੇ ਖਾਂ ਮੰਝ ਨੇ ਉਹ ਕਿਲ੍ਹਾ ਬਣਵਾਇਆ ਸੀ, ਜਗ੍ਹਾ ਬਣਵਾਈ ਸੀ।
ਭੋਨੀ ਨੇੜੇ ਕਪੂਰੇ ਆਈ।
ਜੋ ਮਹਾਰਾਜ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ, ਤੂੰ ਤੁਰਕਾਂ ਦੇ ਫਾਹੇ ਲੱਗ ਕੇ ਮਰੇਗਾ, ਕਪੂਰੇ ਦੀ ਮੌਤ ਜਦੋਂ ਨੇੜੇ ਆ ਗਈ।
ਦੀਏ ਘੋੜੇ ਉਨ ਈਸੇ ਮੁਲਵਾਈ।
ਨਾਲੇ ਉਹ ਕਪੂਰਾ ਜਿਹੜਾ ਸੀ, ਘੋੜਿਆਂ ਦਾ ਸੌਦਾਗਰ ਵੀ ਸੀ। ਘੋੜਿਆਂ ਦਾ ਵਪਾਰ ਕਰਿਆ ਕਰਦਾ ਸੀ। ਬੜੇ ਬੜੇ ਮਹਿੰਗੇ ਘੋੜੇ ਖਰੀਦਣੇ, ਵੇਚਣੇ ਤੇ ਆਪ ਵੀ ਘੋੜੇ ਪੈਦਾ ਕਰਨੇ, ਘੋੜੀਆਂ ਚੰਗੀਆਂ ਨਸਲ ਦੀਆਂ ਰੱਖਣੀਆਂ ਤੇ ਵਛੇਰੇ ਪਾਲ ਕੇ ਵੇਚਣੇ। ਇਹ ਕੰਮ ਕਰਦਾ ਸੀ ਕਪੂਰਾ। ਕਪੂਰੇ ਨੇ ਈਸੇ ਖਾਂ ਨੂੰ ਘੋੜੇ ਦਿੱਤੇ ਉਧਾਰੇ। ਹਾਂਜੀ।
ਈਸੇ ਟੋਂਬੂ ਉਸ ਦੁਆਬੈ ਕੀਆ।
ਤੇ ਈਸੇ ਖਾਂ ਨੇ ਉਹਨੂੰ ਇੱਕ, ਜਿਵੇਂ ਅੱਜ ਕੱਲ੍ਹ ਕਹਿੰਦੇ ਚੈੱਕ ਬਣਾ ਦਿੰਦੇ, ਪਹਿਲਾਂ ਹੁੰਡੀ ਕਹਿੰਦੇ ਸੀ, ਟੋਂਬੂ ਕਹਿੰਦੇ ਸੀ।
ਹੁੰਡੀ ਬਣਾ ਦਿੱਤੀ, ਟੋਂਬੂ ਬਣਾ ਦਿੱਤਾ ਵੀ ਦੁਆਬੇ ਦੇ ਇਲਾਕੇ 'ਚ ਮੈਂ ਮਾਮਲਾ ਲੈਣਾ ਹੈ। ਜੋ ਕਪੂਰਥਲੇ ਦਾ ਇਲਾਕਾ ਹੈ, ਫਗਵਾੜੇ ਦਾ ਇਲਾਕਾ, ਜਲੰਧਰ ਦਾ ਇਲਾਕਾ ਹੈ, ਉੱਥੇ ਦਾ ਮੈਂ ਟੈਕਸ ਇਕੱਠਾ ਕਰਕੇ ਤੇ ਤੈਨੂੰ ਮੈਂ ਉਹਦੇ ਪੈਸੇ ਤਾਰ ਦਿਆਂਗਾ।
ਲੈਣ ਦਾਮ ਵਹਿ ਪਾਰੈ ਥੀਆ।
ਤੇ ਈਸੇ ਖਾਂ ਪੈਸੇ ਇਕੱਠੇ ਕਰਨ ਲਈ ਦਰਿਆ ਤੋਂ ਪਰਲੇ ਪਾਸੇ ਚਲਾ ਗਿਆ, ਸਤਲੁਜ ਟੱਪ ਕੇ ਦੁਆਬੇ 'ਚ ਵੜ ਗਿਆ।
ਉਸੇ ਹੋਣੀ ਨੈ ਆਨ ਦਬਾਇਆ।
ਇਧਰੋਂ ਕਪੂਰੇ ਦੀ ਮੌਤ ਆਈ, ਹੋਣੀ ਆ ਗਈ ਤੇ ਹੋਣੀ ਉਹਨੂੰ ਚੁੱਕ ਕੇ ਕਪੂਰੇ ਨੂੰ ਈਸੇ ਖਾਂ ਦੇ ਕੋਲ ਲੈ ਗਈ। ਕਹਿੰਦੇ ਬੰਦੇ ਦੀ ਮੌਤ ਜਿੱਥੇ ਆਉਂਦੀ ਨਾ, ਉਹ ਜਗ੍ਹਾ ਤੇ ਬੰਦਾ ਆਪੇ ਤੁਰ ਕੇ ਜਾਂਦਾ। ਦੇਸ਼, ਕਾਲ, ਕਾਰਨ, ਤਿੰਨ ਚੀਜ਼ਾਂ ਇਕੱਠੀਆਂ ਹੁੰਦੀਆਂ ਤੇ ਮੌਤ ਆਉਂਦੀ ਹੈ। ਜਿਹੜੇ ਦੇਸ਼ ਵਿੱਚ, ਜਿਹੜੀ ਥਾਂ ਤੇ, ਜਿਹੜੀ ਧਰਤੀ ਦੇ ਚੱਪੇ ਤੇ ਆਉਣੀ ਨਾ, ਉੱਥੇ ਹੀ ਆਉਣੀ, ਅੱਗੇ ਪਿੱਛੇ ਨਹੀਂ। ਉੱਥੇ ਬੰਦਾ ਆਪੇ ਤੁਰ ਕੇ ਜਾਂਦਾ। ਫਿਰ ਕਾਲ ਕਹਿੰਦੇ ਟਾਈਮ ਨੂੰ, ਉਹ ਟਾਈਮ ਸਮਾਂ ਵੀ ਉਹ ਹੁੰਦਾ, ਉਹ ਲਿਖਿਆ ਹੁੰਦਾ। ਜਿਹੜੇ ਤਰੀਕੇ ਨਾਲ ਮੌਤ ਆਉਣੀ ਹੈ, ਮੌਤ ਦਾ ਜੋ ਬਹਾਨਾ ਬਣਨਾ ਹੈ, ਕਾਰਨ ਬਣਨਾ ਹੈ, ਉਹ ਵੀ ਉੱਥੇ ਆ ਕੇ ਜੁੜ ਜਾਂਦਾ। ਐਕਸੀਡੈਂਟ ਹੋਣਾ ਹੈ, ਕੋਈ ਬਿਮਾਰੀ ਹੋਣੀ ਹੈ, ਕੋਈ ਸ਼ਸਤਰ ਦਾ, ਕੋਈ ਤਲਵਾਰ ਦਾ, ਕੋਈ ਬਰਛੇ ਦਾ, ਗੋਲੀ ਦਾ ਵਾਰ ਹੋਣਾ ਹੈ, ਜਾਂ ਕਿਸੇ ਤਰ੍ਹਾਂ ਜੋ ਵੀ ਮੌਤ ਦਾ ਬਹਾਨਾ, ਮੌਤ ਦਾ ਕਾਰਨ, ਉਹ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਫੇਰ ਮੌਤ ਹੁੰਦੀ ਹੈ। ਜੇ ਤਿੰਨਾਂ ਚੋਂ ਇੱਕ ਵੀ ਚੀਜ਼ ਘੱਟ ਹੋਵੇ, ਮੌਤ ਨਹੀਂ ਹੁੰਦੀ। ਤਿੰਨੇ ਚੀਜ਼ਾਂ ਪੂਰੀਆਂ ਹੋਣ ਤਾਂ ਮੌਤ ਹੁੰਦੀ ਹੈ। ਕਪੂਰੇ ਦੀ ਮੌਤ ਨੇੜੇ ਆ ਗਈ। ਜੋ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ, ਤੂੰ ਫਾਹੇ ਲੱਗ ਕੇ ਮਰੇਗਾ, ਉਹ ਬਚਨ ਪੂਰਾ ਹੋਣ ਦਾ ਟਾਈਮ ਨੇੜੇ ਆ ਗਿਆ।
ਉਸੇ ਪਾਪ ਦਿਲ ਅੰਦਰ ਆਇਆ।
ਕਪੂਰੇ ਦੇ ਮਨ 'ਚ ਪਾਪ ਆ ਗਿਆ, ਲਾਲਚ ਆ ਗਿਆ, ਕਿਉਂਕਿ ਲਾਲਚ ਸਭ ਤੋਂ ਵੱਡਾ ਪਾਪ ਹੈ। ਆਖੋ ਵਾਹਿਗੁਰੂ। ਜੈਸੇ ਬੜੇ ਗੁਣ ਲੋਭ ਤੇ ਜਾਤ ਪਰਾਈ। ਦਸਵੇਂ ਪਾਤਸ਼ਾਹ ਦੀ ਬਾਣੀ 'ਚ ਬਚਨ ਆਉਂਦਾ ਹੈ, ਵੱਡੇ ਵੱਡੇ ਗੁਣ ਬੰਦੇ ਦੇ ਲਾਲਚ ਨਾਲ ਨਸ਼ਟ ਹੋ ਜਾਂਦੇ ਆ। ਜਦੋਂ ਬੰਦੇ 'ਚ ਲਾਲਚ ਆ ਗਿਆ, ਸਾਰੇ ਹੀ ਉਹਦੇ ਗੁਣ ਚਲੇ ਜਾਂਦੇ, ਬਹਾਦਰੀ ਵੀ ਚਲੀ ਜਾਂਦੀ ਹੈ, ਸਿਆਣਪ ਵੀ ਚਲੀ ਜਾਂਦੀ ਹੈ, ਅਕਲ ਤੇ ਪਰਦਾ ਪੈ ਜਾਂਦਾ। ਕਪੂਰੇ ਦੇ ਮਨ 'ਚ ਲਾਲਚ ਆ ਗਿਆ, ਪਾਪ ਆ ਗਿਆ।
ਸੱਦ ਚੋਰ ਦਏ ਊਹਾਂ ਲਾਏ।
ਉਹਨੇ ਕੀ ਸੋਚਿਆ? ਉਹਨੇ ਆਖਿਆ, ਆਪਾਂ ਈਸੇ ਖਾਂ ਦਾ ਪੈਸਾ ਚੋਰੀ ਕਰਾ ਲਈਏ, ਬਾਅਦ 'ਚ ਟੈਕਸ ਵੀ ਲਵਾਂਗੇ, ਪੈਸੇ ਵੀ ਲਵਾਂਗੇ ਘੋੜਿਆਂ ਦੇ। ਗਿਆ ਤਾਂ ਘੋੜਿਆਂ ਦੇ ਪੈਸੇ ਲੈਣ ਸੀ ਵੀ ਮੈਂ ਘੋੜੇ ਵੇਚੇ ਆ ਤੇ ਇਹਦੇ ਪੈਸੇ ਮੈਨੂੰ ਦੇ ਦੇ।
ਲਈ ਮਾਰ ਸ਼ਾਹ ਦਰਬਹ ਕਢਾਏ।
ਤੇ ਸਾਧ ਸੰਗਤ ਜੀ, ਉਹਨੇ ਚੋਰ ਲਾ ਦਿੱਤੇ ਨਾਲ, ਚੋਰਾਂ ਨੂੰ ਵੀ ਲੈ ਗਿਆ। ਚੋਰਾਂ ਨੂੰ ਕਹਿਣ ਲੱਗਾ, ਤੁਸੀਂ ਜਾ ਕੇ ਈਸੇ ਖਾਂ ਦੇ ਕੋਲ ਜਿੰਨਾ ਪੈਸਾ ਚੋਰੀ ਕਰਾ ਲਓ। ਉਹਨੂੰ ਪਤਾ ਸੀ ਨਾ ਉਹਦੇ ਕੋਲ ਪੈਸਾ ਉਹਨੇ ਇਕੱਠਾ ਕੀਤਾ। ਅਗਲੇ ਦਿਨ ਉਹਨੇ ਕਿਹਾ ਸੀ ਤੈਨੂੰ ਪੈਸੇ ਦੇ ਦਿਆਂਗਾ। ਹੁਣ ਜਿਹੜੇ ਬੰਦੇ ਨੇ ਕਿਹਾ ਹੋਵੇ ਮੈਂ ਕੱਲ੍ਹ ਨੂੰ ਤੈਨੂੰ ਪੈਸੇ ਦਿਆਂਗਾ, ਇਹਦਾ ਮਤਲਬ ਉਹਦੇ ਕੋਲ ਪੈਸੇ ਹਨ। ਕਪੂਰੇ ਨੂੰ ਪੱਕਾ ਵਿਸ਼ਵਾਸ ਹੋ ਗਿਆ ਵੀ ਅੱਜ ਪੈਸਾ ਇਹਦੇ ਕੋਲ ਹੈ। ਉਹਨੇ ਚੋਰ ਭੇਜ ਕੇ ਉਹ ਜਿਹੜੇ ਪੈਸੇ ਸਨ ਈਸੇ ਖਾਂ ਮੰਝ ਦੇ, ਉਹ ਚੋਰੀ ਕਰਵਾ ਦਿੱਤੇ।
ਸੋ ਬਹੁ ਪ੍ਰਗਟੀ ਸਿਰ ਉਸ ਆਈ।
ਜਦੋਂ ਉਸ ਗੱਲ ਦੀ ਖੋਜ ਨਿਕਲੀ, ਹੁਣ ਚੋਰੀ ਯਾਰੀ ਠੱਗੀ ਬੇਈਮਾਨੀ ਇਹ ਤਾਂ ਛੁਪਦੀ ਨਹੀਂ। ਚੋਰੀ ਦੀ ਖੋਜ ਨਿਕਲ ਆਈ, ਚੋਰਾਂ ਦਾ ਪਤਾ ਲਾਇਆ ਵੀ ਚੋਰ ਕਿੱਥੋਂ ਆਏ ਸੀ, ਕੌਣ ਸੀਗੇ ਚੋਰ। ਫੜਦੇ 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 ਬੰਦੇ ਪਹੁੰਚ ਗਏ ਚੋਰਾਂ ਕੋਲ ਤੇ ਚੋਰਾਂ ਨੇ ਕਪੂਰੇ ਦਾ ਨਾਂ ਲੈ ਦਿੱਤਾ ਵੀ ਸਾਨੂੰ ਤੇ ਕਪੂਰੇ ਨੇ ਭੇਜਿਆ ਸੀ ਤੇ ਕਪੂਰੇ ਨੇ ਚੋਰੀ ਕਰਾਈ ਹੈ।
ਹੋਣੀ ਹੋਏ ਬੋਲੀ ਮੁਹਰ ਖਾਈ।
ਭਾਈ ਸਾਹਿਬ ਜੀ ਕਹਿੰਦੇ ਨੇ ਹੋਣੀ ਮੂੰਹ ਚੜ੍ਹ ਕੇ ਬੋਲੀ। ਕਾਲ ਆ ਗਿਆ ਕਪੂਰੇ ਦਾ ਤੇ ਉਹਦੇ ਮੂੰਹ ਚੜ੍ਹ ਕੇ ਚੋਰਾਂ ਦੇ ਮੂੰਹ ਤੋਂ ਉਹ ਬੋਲੀ। ਹਾਂਜੀ।
ਵਾਕ ਸਤਿਗੁਰ ਕੋ ਨਹਿ ਜਾਏ ਖਾਲੀ।
ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਦੇ ਬਚਨ ਖਾਲੀ ਜਾਣੇ ਨਹੀਂ ਸਨ। ਜੋ ਮਹਾਰਾਜ ਨੇ ਕਿਹਾ ਸੀ ਕਪੂਰਾ ਫਾਹੇ ਲੱਗ ਕੇ ਮਰੇਗਾ, ਉਹ ਸਮਾਂ ਨੇੜੇ ਆ ਗਿਆ।
ਧਰੁਵ ਧਵਲ ਧਰਤੀ ਜਾਏ ਹਾਲੀ।
ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਬਚਨ ਹਨ ਕਿ ਧਰਤੀ, ਆਕਾਸ਼, ਗ੍ਰਹਿ, ਤਾਰੇ, ਪਰਬਤ, ਪਹਾੜ ਆਪਣੀ ਥਾਂ ਤੋਂ ਬੇਸ਼ੱਕ ਹਿੱਲ ਜਾਣ, ਪਰ ਮਹਾਂਪੁਰਸ਼ ਸਾਧੂ ਦੇ ਬਚਨ ਖਾਲੀ ਨਹੀਂ ਜਾਂਦੇ। ਇੱਕ ਸਾਧ ਬਚਨ ਅਟਲਾਦਾ, ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਾਤਸ਼ਾਹ ਦੇ ਬਚਨ, ਕਪੂਰਿਆ ਤੂੰ ਫਾਹੇ ਲਾ ਕੇ ਮਰੇਗਾ, ਉਹ ਬਿਲਕੁਲ ਸਿਰੇ ਤੇ ਆ ਪਹੁੰਚੇ।
ਸੋ ਈਸੇ ਖਾਂ ਪਕੜ ਮੰਗਾਇਓ।
ਈਸੇ ਖਾਂ ਨੇ ਕਪੂਰੇ ਨੂੰ ਗ੍ਰਿਫਤਾਰ ਕਰ ਲਿਆ, ਆਪਣੀ ਫੌਜ ਭੇਜ ਕੇ ਕਪੂਰੇ ਨੂੰ ਕਾਬੂ ਕਰ ਲਿਆ। ਕਪੂਰੇ ਨੂੰ ਫੜ ਕੇ ਈਸੇ ਖਾਂ ਦੇ ਸਾਹਮਣੇ ਪੇਸ਼ ਕੀਤਾ ਗਿਆ।
ਯਉ ਕਹਿ ਕੇ ਫਾਹੈ ਚੜਵਾਇਓ।
ਉਹਨੇ ਕੋਟ ਈਸੇ ਖਾਂ ਦੇ ਵਿੱਚ ਹੀ ਕਪੂਰੇ ਨੂੰ ਇਹ ਕਹਿ ਕੇ ਫਾਂਸੀ ਦੇ ਦਿੱਤੀ।
ਦੋਹਰਾ ਇਸੈ ਗੁਰੂ ਕੇ ਵਾਕ ਥੋਂ ਫਾਹੈ ਮੌਤ ਹੋਏ ਯਾਹੇ।
ਕਪੂਰਿਆ, ਤੈਨੂੰ ਤੇਰੇ ਗੁਰੂ ਦਾ ਬਚਨ ਸੀ ਕਿ ਤੂੰ ਫਾਹੇ ਲੱਗ ਕੇ ਮਰੇਗਾ। ਉਹਨੂੰ ਵੀ ਪਤਾ ਸੀ ਈਸੇ ਖਾਂ ਨੂੰ। ਉਹ ਕਹਿੰਦਾ ਤੇਰੇ ਗੁਰੂ ਦਾ ਬਚਨ ਹੈ, ਤੂੰ ਫਾਹੇ ਲਾ ਕੇ ਮਰਨਾ ਹੈ, ਲੈ ਮੈਂ ਤੈਨੂੰ ਫਾਹੇ ਲਾ ਕੇ ਮਾਰਨ ਲੱਗਾ ਹਾਂ, ਹੁਣ ਤੂੰ ਫਾਹੇ ਲਾ ਕੇ ਮਰੇਗਾ।
ਔਰ ਕਿਸੂ ਕੋ ਦੋਸ਼ ਨਹਿ ਸੋ ਫੁਰਿਓ ਆਹੇ।
ਮੇਰਾ ਕੋਈ ਕਸੂਰ ਨਹੀਂ, ਮੈਂ ਤੈਨੂੰ ਫਾਹੇ ਲਾ ਰਿਹਾ।
ਕਿਉਂ? ਤੇਰੇ ਗੁਰੂ ਦਾ ਸਰਾਪ ਹੀ ਤੇਰੇ ਅੱਗੇ ਆ ਗਿਆ ਹੈ। ਗੁਰੂ ਕਲਗੀਧਰ ਪਾਤਸ਼ਾਹ ਦਾ ਬਚਨ ਹੀ ਤੇਰੇ ਅੱਗੇ ਆ ਗਿਆ। ਹੁਣ ਤੈਨੂੰ ਫਾਹੇ ਲਾ ਕੇ ਮੈਂ ਮਾਰਾਂਗਾ। ਈਸੇ ਖਾਨ ਨੇ ਜਦੋਂ ਫਾਹੇ ਦੇਣ ਦੀ ਤਿਆਰੀ ਕੀਤੀ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਕਪੂਰੇ ਨੇ ਆਖਿਆ, ਇੱਕ ਗੱਲ ਹੋਰ ਵੀ ਕਰ ਦੇ। ਈਸੇ ਖਾਂ ਕਹਿਣ ਲੱਗਾ ਕਿ, ਕਹਿੰਦੇ ਮੇਰੇ ਗੁਰੂ ਨੇ ਇਹ ਵੀ ਆਖਿਆ ਸੀ ਵੀ ਤੈਨੂੰ ਦੁਸ਼ਮਣ ਤੇਰੇ ਜਿਹੜੇ ਨੇ ਉਹ ਖੇਹ ਦਾ ਤੋਬਰਾ ਮੂੰਹ ਤੇ ਚਾੜ੍ਹ ਕੇ ਫਾਹੇ ਲਾਉਣਗੇ। ਤੇ ਫਾਹੇ ਦਾ ਤੁਸੀਂ ਲਾਉਣ ਲੱਗੇ, ਹੁਣ ਉਹ ਵੀ ਚਾੜ੍ਹ ਦਿਓ, ਬਚਨ ਪੂਰਾ ਹੋ ਜਾਵੇ। ਤੇ ਉਹਨਾਂ ਨੇ ਫਿਰ ਖੇਹ ਦਾ ਤੋਬਰਾ ਉਹਦੇ ਮੂੰਹ ਤੇ ਚਾੜ੍ਹਿਆ ਤੇ ਫਾਹੇ ਲਾ ਕੇ ਕਪੂਰੇ ਨੂੰ ਮਾਰਿਆ। ਕਪੂਰਾ ਈਸੇ ਖਾਂ ਦੇ ਕੋਟ ਵਿੱਚ ਫਾਹੇ ਲਾ ਕੇ ਮਰਿਆ, ਉੱਥੇ ਉਹਦੀ ਸਮਾਧ ਬਣੀ ਹੋਈ ਹੈ। ਹਾਂਜੀ।
ਪਿੰਡ ਰੌਣੀ ਮਧ ਉਸ ਟੰਗਿਓ, ਭਇਓ ਕਪੂਰੈ ਨਾਸ।
ਜਿਹੜੀ ਈਸੇ ਖਾਂ ਦਾ ਪਿੰਡ ਸੀ, ਉੱਥੇ ਉਹਦੀ ਰੌਣੀ ਕੰਧ ਬਣਾਈ ਹੋਈ ਸੀ, ਕਿਲ੍ਹਾ ਜਿਹਨੂੰ ਕੋਟ ਕਹਿੰਦੇ ਹਨ, ਕੋਟ ਈਸੇ ਖਾਂ। ਉਹਦੇ ਵਿੱਚ ਟੰਗ ਕੇ ਦਰਖਤ ਦੇ ਨਾਲ ਰੱਸਾ ਪਾ ਕੇ ਫਾਹੇ ਲਾਇਆ, ਕਪੂਰਾ ਬਰਾੜ ਉੱਥੇ ਮਾਰਿਆ ਗਿਆ।
ਰਤਨ ਸਿੰਘ ਤਿਮ ਹੀ ਲਿਖੀ, ਜਿਮ ਸੁਨੀ ਬ੍ਰਿਧਨ ਕੈ ਪਾਸ।
ਭਾਈ ਰਤਨ ਸਿੰਘ ਜੀ ਕਹਿੰਦੇ, ਮੈਂ ਉਸੇ ਤਰ੍ਹਾਂ ਲਿਖ ਰਿਹਾ ਜੋ ਆਪਣੇ ਬਜ਼ੁਰਗਾਂ ਬਿਰਧਾਂ ਤੋਂ, ਵੱਡਿਆਂ ਸਿੰਘਾਂ ਤੋਂ, ਸਿਆਣਿਆਂ ਤੋਂ ਸੁਣਿਆ ਹੈ। ਇਸ ਤਰ੍ਹਾਂ ਕਪੂਰੇ ਦੀ ਮੌਤ ਹੋਈ ਸੀ। ਜੋ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਫਾਹੇ ਲੱਗ ਕੇ ਮਰੇਗਾ, ਸੋ ਫਾਹੇ ਲੱਗ ਕੇ ਹੀ ਮਰਿਆ ਹੈ।
ਦੋਹਰਾ। 1818ਵੇਂ ਘੱਲੂਘਾਰੇ ਸਾਲ।
1818 ਦੇ ਵਿੱਚ ਵੱਡਾ ਘੱਲੂਘਾਰਾ ਹੋਇਆ।